ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਪਾਤਸ਼ਾਹੀ ਛੇਵੀਂ, ਪਾਤਸ਼ਾਹੀ ਨੌਵੀਂ ਗੁਰਦੁਆਰਾ ਸ਼੍ਰੀ ਕਰਹਾਲੀ ਸਾਹਿਬ, ਜੋ ਕਿ ਪਿੰਡ ਕਰਹਾਲੀ ਨੀਅਰ ਡਕਾਲਾ, ਜ਼ਿਲ੍ਹਾ ਪਟਿਆਲਾ ਵਿਖੇ ਸਥਿਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਜੋ ਆਪਾਂ ਇਤਿਹਾਸ ਨਾਲ ਸਾਂਝ ਪਾਉਂਦੇ ਹਾਂ। ਇਸ ਪਵਿੱਤਰ ਸਥਾਨ ਨੂੰ ਛੇਵੇਂ ਅਤੇ ਨੌਵੇਂ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੈ। ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨਾਨਕ ਮੱਤੇ ਨੂੰ ਜਾਂਦੇ ਹੋਏ ਸੰਮਤ ਬਿਕਰਮੀ ਸੋਲਾਂ ਸੌ ਤਿਹੱਤਰ ਮੁਤਾਬਕ ਪੰਜ ਜੇਠ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਸੌ ਘੋੜਸਵਾਰਾਂ ਨਾਲ ਪੰਜ ਹੜ੍ਹ ਨੂੰ ਪਿੰਡ ਕਰਹਾਲੀ ਵਿਖੇ ਇੱਕ ਝਿੜੀ ਵਿੱਚ ਪਹੁੰਚੇ ਸਨ, ਜਿੱਥੇ ਇੱਕ ਸੁਰਮੁਖ ਨਾਮ ਦਾ ਕੁਸ਼ਟ ਰੋਗ ਦਾ ਭਿਆਨਕ ਰੋਗੀ ਰਹਿੰਦਾ ਸੀ, ਜਿਸ ਦੇ ਸਰੀਰ ਤੇ ਮੱਖੀਆਂ ਭਿਣ-ਭਿਣ ਕਰਦੀਆਂ ਸਨ। ਉਸ ਨੂੰ ਪਿੰਡ ਤੋਂ ਬਾਹਰ ਕੱਢਿਆ ਹੋਇਆ ਸੀ ਅਤੇ ਹਰ ਮਨੁੱਖ ਉਸ ਦੇ ਮੱਥੇ ਲੱਗਣਾ ਮਾੜਾ ਸਮਝਦਾ ਸੀ, ਕਿਤੇ ਉਸ ਦਾ ਛੂਤ ਰੋਗ ਕਿਸੇ ਹੋਰ ਨੂੰ ਨਾ ਲੱਗ ਜਾਵੇ। ਰੋਟੀ ਵੀ ਕਦੇ ਕੋਈ ਰੱਬ ਦਾ ਪਿਆਰਾ ਦੇ ਜਾਂਦਾ ਸੀ। ਇਸ ਲਈ ਉਹ ਝੁੰਗੀ ਵਿੱਚ ਇਕੱਲਾ ਹੀ ਪਿਆ ਰਹਿੰਦਾ ਸੀ ਅਤੇ ਹਰ ਵੇਲੇ ਵਾਹਿਗੁਰੂ ਦਾ ਨਾਮ ਜਪਦਾ ਰਹਿੰਦਾ ਸੀ ਅਤੇ ਕਦੇ-ਕਦੇ ਦੁਖੀ ਹੋ ਕੇ ਵਿਰਲਾਪ ਵੀ ਕਰ ਲੈਂਦਾ ਸੀ। ਕਲਯੁਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ, ਮੈਂ ਤੇਰੇ ਨਾਮ ਦਾ ਵਾਸਤਾ ਪਾਉਂਦਾ ਹਾਂ। ਤੂੰ ਸਮਰੱਥ ਅਤੇ ਪ੍ਰਤੱਖ ਹੈ। ਜਾਂ ਤਾਂ ਮੇਰੀ ਮੁਕਤੀ ਕਰ ਦਿਓ, ਨਹੀਂ ਤਾਂ ਮੇਰੇ ਸਰੀਰ ਦੇ ਭਿਆਨਕ ਰੋਗਾਂ ਨੂੰ ਖਤਮ ਕਰ ਦਿਓ। ਘਟ ਘਟ ਦੇ ਜਾਣਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਹੁੰਚੇ ਤੇ ਆਵਾਜ਼ ਦਿੱਤੀ, ਉੱਠ ਭਾਈ ਗੁਰਮੁਖਾ, ਤੇਰੀ ਬੇਨਤੀ ਗੁਰੂ ਘਰ ਵਿੱਚ ਪ੍ਰਵਾਨ ਹੋ ਗਈ ਹੈ। ਅਕਾਲ ਪੁਰਖ ਨੇ ਤੇਰੀ ਬੰਦ ਖਲਾਸੀ ਕਰ ਦਿੱਤੀ ਹੈ। ਉੱਠ, ਛੱਪੜੀ ਵਿੱਚ ਗੋਤਾ ਲਾ, ਤੇਰੀ ਦੇਹ ਕੁੰਦਨ ਵਰਗੀ ਅਰੋਗ ਹੋ ਜਾਏਗੀ। ਇਹ ਆਵਾਜ਼ ਸੁਣ ਕੇ ਉਹ ਉੱਠਿਆ ਤਾਂ ਸਹੀ, ਪਰ ਮਨ ਵਿੱਚ ਦਲੀਲਾਂ ਸੋਚੀ ਜਾਵੇ। ਗੁਰੂ ਜੀ ਨੇ ਆਵਾਜ਼ ਦਿੱਤੀ ਕਿ ਇਸ ਸਮੇਂ ਪਤਾਲਪੁਰੀ ਤੋਂ ਅਠਾਰਾਂ ਤੀਰਥਾਂ ਦਾ ਜਲ ਇਸ ਸਥਾਨ ਤੇ ਪ੍ਰਵੇਸ਼ ਕਰ ਰਿਹਾ ਹੈ। ਜਦੋਂ ਕੋਹੜੀ ਨੇ ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣੇ ਤਾਂ ਉੱਠ ਕੇ ਸਣੇ ਕੱਪੜੇ ਛੱਪੜੀ ਵਿੱਚ ਗੋਤਾ ਲਾਇਆ। ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਸਰੀਰਕ ਰੋਗ ਕਦੇ ਹੋਇਆ ਹੀ ਨਾ ਹੋਵੇ। ਉਹ ਦੌੜ ਕੇ ਗੁਰੂ ਚਰਨੀ ਜਾ ਡਿੱਗਿਆ। ਇਸ ਕੌਤਕ ਦਾ ਜਦੋਂ ਪਿੰਡ ਵਾਸੀਆਂ ਨੂੰ ਪਤਾ ਲੱਗਾ ਤਾਂ ਸਭ ਹੁੰਮ ਹੁਮਾ ਕੇ ਸਤਿਗੁਰੂ ਜੀ ਦੇ ਚਰਨੀ ਆਣ ਲੱਗੇ। ਤਾਂ ਹਜੂਰ ਜੀ ਨੇ ਅਸੀਸ ਦਿੱਤੀ ਕਿ ਜਿਹੜਾ ਇਸ ਸਥਾਨ ਤੇ ਸ਼ਰਧਾ ਅਤੇ ਭਾਵਨਾ ਨਾਲ ਪੰਜ ਐਤਵਾਰ ਜਾਂ ਪੰਜ ਪੰਚਮੀਆਂ ਇਸ਼ਨਾਨ ਕਰੇਗਾ, ਉਸ ਦਾ ਅਠਾਰਾਂ ਪ੍ਰਕਾਰ ਦਾ ਕੱਚਾ ਕੋਹੜ ਅਤੇ ਸੌਂਕੜਾ ਰੋਗ ਨਿਰੰਕਾਰ ਆਪ ਠੀਕ ਕਰੇਗਾ ਅਤੇ ਸਮਾਂ ਪਾ ਕੇ ਇਹ ਸਥਾਨ ਮਹਾਨ ਤੀਰਥ ਬਣੇਗਾ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਦਿੱਲੀ ਚਾਂਦਨੀ ਚੌਕ ਸ਼ਹੀਦੀ ਦੇਣ ਜਾ ਰਹੇ ਸਨ ਤਾਂ ਕੁਝ ਸਮਾਂ ਇਸ ਸਥਾਨ ਤੇ ਠਹਿਰ ਕੇ ਗਏ ਸਨ। ਇਹ ਸੀ ਜੀ ਗੁਰਦੁਆਰਾ ਕਰਹਾਲੀ ਸਾਹਿਬ ਦਾ ਇਤਿਹਾਸ।